ਬਸ ਕੀ ਗੱਡੀ ਤੁਹਾਡੀ?
ਪਲੀਜ਼ ਮੈਨੂੰ ਇਹਦੇ ਬਾਰੇ ਹਲੇ ਹੁਣ ਕੁਛ ਨਾ ਪੁੱਛੋ, ਪਲੀਜ਼ ਰਿਕੁਐਸਟ ਹੈ। ਅਸੀਂ ਹਾਲ ਚਾਲ ਪੁੱਛਣ ਆਏ ਹਾਂ ਉਹਨਾਂ ਦਾ, ਉਹ ਠੀਕ ਹੋਣ, ਉਹ ਤੰਦਰੁਸਤ ਹੋਣ, ਅਸੀਂ ਰੱਬ ਅੱਗੇ ਇਹੀ ਅਰਦਾਸ ਕਰਦੇ।
ਬੈੱਡ ਤੇ ਜ਼ਖਮੀ ਹਾਲਤ ਦੇ ਵਿੱਚ ਪਈ ਇਹ ਉਹੀ ਮਹਿਲਾ ਕਾਂਸਟੇਬਲ ਹੈ ਜੋ ਸਕੂਟੀ ਨੂੰ ਰੋਕਦੇ ਸਮੇਂ ਜ਼ਖਮੀ ਹੋ ਗਈ ਸੀ। ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ, ਜਦੋਂ ਮਹਿਲਾ ਕਾਂਸਟੇਬਲ ਸੜਕ ਦੇ ਵਿਚਕਾਰ ਆ ਕੇ ਇੱਕ ਸਕੂਟੀ ਨੂੰ ਰੋਕ ਰਹੀ ਸੀ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਮੁੜ ਤੋਂ ਗਰਮਾ ਗਿਆ ਹੈ। ਦਰਅਸਲ ਮਹਿਲਾ ਕਾਂਸਟੇਬਲ ਨੇ ਇਲਜ਼ਾਮ ਲਾਏ ਨੇ ਕਿ ਕਾਰ ਚਾਲਕ ਨੇ ਉਸ ਖਿਲਾਫ ਝੂਠੀਆਂ ਖਬਰਾਂ ਲਵਾਈਆਂ ਕਿ ਕਾਰ ਚਾਲਕ ਦਾ ਕਹਿਣਾ ਸੀ ਕਿ ਮਹਿਲਾ ਕਾਂਸਟੇਬਲ ਨੇ ਉਸ ਤੋਂ ਸੱਠ ਹਜ਼ਾਰ ਰੁਪਏ ਮੰਗੇ ਨੇ, ਜਦਕਿ ਅਜਿਹਾ ਕੁਝ ਵੀ ਨਹੀਂ ਹੈ। ਦੂਜੇ ਪਾਸੇ ਜ਼ਖਮੀ ਕਾਂਸਟੇਬਲ ਦਾ ਹਾਲ ਚਾਲ ਜਾਣਨ ਕਾਰ ਚਾਲਕ ਦੀ ਪਤਨੀ ਲੁਧਿਆਣਾ ਸਥਿਤ ਮਹਿਲਾ ਕਾਂਸਟੇਬਲ ਦੇ ਘਰ ਪਹੁੰਚੀ ਅਤੇ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਦੇ ਨਾਲ ਮਹਿਲਾ ਕਾਂਸਟੇਬਲ ਦੇ ਨਾਲ ਖੜੇ ਹਾਂ ਅਤੇ ਕੁਝ ਵੀ ਜਾਣਬੁੱਝ ਕੇ ਨਹੀਂ ਹੋਇਆ, ਇਹ ਮਹਿਜ਼ ਸਿਰਫ ਹਾਦਸਾ ਸੀ। ਅਤੇ ਉਹਨਾਂ ਕਿਹਾ ਕਿ ਸੱਠ ਹਜ਼ਾਰ ਮੰਗਣ ਵਾਲੀ ਗੱਲ ਅਤੇ ਖਬਰਾਂ ਲਵਾਉਣ ਵਾਲੀ ਗੱਲ ਵੀ ਬੇਬੁਨਿਆਦ ਹੈ। ਹਾਲਾਂਕਿ ਹੁਣ ਮਹਿਲਾ ਕਾਂਸਟੇਬਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ ਤੇ ਦੂਜੇ ਪਾਸੇ ਜੋ ਗੱਡੀ ਚਾਲਕ ਸੀ ਉਸ ਦੀ ਪਤਨੀ ਮਹਿਲਾ ਕਾਂਸਟੇਬਲ ਦਾ ਹਾਲ ਜਾਣਨ ਉਸ ਦੇ ਘਰ ਪਹੁੰਚੀ ਹੈ।
ਕੀ ਮਾਮਲਾ ਹੋਇਆ ਸੀਗਾ ਜਲੰਧਰ ਦੇ ਸ਼ਹਿਰ ਵਿੱਚ?
ਮੈਂ ਸਰ ਲੇਡੀ ਕਾਂਸਟੇਬਲ ਸਿਮਰਨਜੀਤ ਕੌਰ, ਨਾਕੇ ਦੇ ਦੌਰਾਨ ਮਾਡਲ ਟਾਊਨ ਦੇ ਕੋਲ ਨਾਕਾ ਲੱਗਾ ਸੀ। ਮੈਂ ਐਕਟਿਵਾ ਨੂੰ ਰੋਕਣ ਲੱਗੀ ਸੀ, ਮੈਨੂੰ ਖਿਆ ਦੇਖੀ ਨਹੀਂ ਸੀ ਮੈਂ ਗੱਡੀ, ਉੱਥੇ ਹੈ ਵੀ ਨਹੀਂ ਸੀ ਗੱਡੀ, ਅਚਾਨਕ ਹੀ ਆਈ ਤੇ ਮੇਰੀ ਪਿੱਠ ਸੀਗੀ ਤੇ ਅਚਾਨਕ ਮੇਰੇ ਵਿੱਚ ਵੱਜੀ। ਗੱਡੀ ਵਾਲਾ ਰੁਕ ਗਿਆ ਸੀਗਾ ਤੇ ਗੱਡੀ ਦੇ ਡਰਾਈਵਰ ਨੇ ਮੈਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਕੇ ਜੀ ਐਮ ਹੋਸਪਿਟਲ ਵਿੱਚ ਲੈ ਕੇ ਗਏ। ਗੱਡੀ ਚੌਂਕੀ ਦੇ ਵਿੱਚ ਖੜ੍ਹੀ ਆ ਤੇ ਉਹਨਾਂ ਨੇ ਕਹਿੰਦੇ ਨੇ ਕਿ ਇਹ ਫੀਸ ਭਰੀ ਸੀ ਇਹਨਾਂ ਨੇ ਐਕਸਰੇ ਦੀ, ਪਰ ਉਹਨਾਂ ਅਸੀਂ ਵਾਪਿਸ ਕਰ ਦਿੱਤੀ। ਤੇ ਇਹਨਾਂ ਨੇ ਮੇਰੇ 'ਤੇ ਇਲਜ਼ਾਮ ਲਗਾਏ ਕਿ ਮੈਂ ਸੱਠ ਹਜ਼ਾਰ ਰੁਪਏ ਦੀ ਮੰਗ ਕੀਤੀ ਹੈ ਇਹਨਾਂ ਤੋਂ, ਹਾਲਾਂਕਿ ਮੇਰੇ ਤੋਂ ਉਸ ਟਾਈਮ ਬੋਲਿਆ ਵੀ ਨਹੀਂ ਸੀ ਜਾ ਰਿਹਾ, ਸਾਹ ਨਹੀਂ ਸੀ ਆ ਰਿਹਾ ਪ੍ਰੋਪਰ ਤਰੀਕੇ ਨਾਲ। ਅੱਧਾ ਘੰਟਾ ਤੱਕ ਮੈਂ ਦੋ ਜਾਂ ਤਿੰਨ ਕੁ ਮਿੰਟ ਹੀ ਲੱਗੇ ਸਾਨੂੰ ਹੋਸਪਿਟਲ ਪਹੁੰਚਣ ਲੱਗਿਆਂ ਨੂੰ। ਉਸ ਦੌਰਾਨ ਉਹਦੇ ਵਿੱਚ ਤਾਂ ਇਹਨਾਂ ਨਾਲ ਮੇਰੀ ਕੋਈ ਗੱਲ ਵੀ ਨਹੀਂ ਹੋਈ। ਇਹਨਾਂ ਮੈਨੂੰ ਗੱਡੀ ਵਿੱਚ ਬਿਠਾ ਕੇ ਮੈਨੂੰ ਪੁੱਛਿਆ ਜ਼ਰੂਰ ਵੀ ਤੁਸੀਂ ਠੀਕ ਹੋ, ਠੀਕ ਹੋ? ਮੈਂ ਇਸ਼ਾਰਿਆਂ 'ਚ ਜਵਾਬ ਦਿੱਤਾ ਵੀ ਮੇਰੇ ਤੋਂ ਬੋਲਿਆ ਨਹੀਂ ਸੀ ਜਾ ਰਿਹਾ। ਮੈਨੂੰ ਨਹੀਂ ਪਤਾ ਵੀ ਮੇਰਾ ਮੇਰੇ 'ਤੇ ਇਹਨਾਂ ਨੇ ਸੱਠ ਹਜ਼ਾਰ ਦੀ ਮੰਗ ਦਾ ਇਲਜ਼ਾਮ ਕਿਉਂ ਲਗਾਇਆ। ਅਤੇ ਇਹ ਵੀ ਕਹਿੰਦੇ ਪਏ ਨੇ ਕਿ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਆ। ਪਤਾ ਨਹੀਂ ਇਹਨਾਂ ਨਾਲ ਕਿਹੜਾ ਧੱਕਾ ਕਰ ਦਿੱਤਾ। ਜੇ ਇੱਡੀ ਹੀ ਗੱਲ ਆ ਤਾਂ ਅੱਜ ਆਏ ਕਿਉਂ ਨਹੀਂ? ਉਹਨਾਂ ਨੂੰ ਬੁਲਾਇਆ ਸੀਗਾ ਫੈਸਲਾ ਕਰਨ ਦੇ ਲਈ। ਸਾਨੂੰ ਕੱਲ੍ਹ ਫੋਨ ਵੀ ਆਇਆ ਕਿ ਏ ਸੀ ਪੀ ਸਾਹਿਬ ਕਹਿ ਰਹੇ ਨੇ ਕਿ ਇਹਨਾਂ 'ਤੇ ਪਰਚਾ ਕਰਵਾਓ। ਅਸੀਂ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਬੈਠ ਕੇ ਗੱਲ ਕਰ ਲੈਂਦੇ। ਜੇ ਬੈਠ ਕੇ ਗੱਲ ਕਰਨ ਵਾਲੀ ਹੈਗੀ ਤਾਂ ਡਰਾਈਵਰ ਅੱਜ ਕਿਉਂ ਨਹੀਂ ਆਇਆ?
ਇਹਨਾਂ ਨੇ ਸੱਠ ਹਜ਼ਾਰ ਦਾ ਇਲਜ਼ਾਮ ਕਿਉਂ ਲਗਾਇਆ?
ਪਤਾ ਨਹੀਂ ਮੇਰੇ 'ਤੇ ਕਿਉਂ ਲਗਾਇਆ, ਸ਼ਾਇਦ ਆਪ ਬਚਣ ਲਈ ਲਗਾਇਆ। ਇਹ ਤਾਂ ਕਹਿੰਦੇ ਨੇ ਕਿ ਅਸੀਂ ਉਹ ਨਿਊਜ਼ ਨਹੀਂ ਫੈਲਾਈ। ਜੇ ਇਹਨਾਂ ਨੇ ਨਹੀਂ ਫੈਲਾਈ ਤਾਂ ਹੋਰ ਕਿਹੜੀ ਕੌਣ ਸੀਗੇ ਉੱਥੇ ਜਿਨ੍ਹਾਂ ਨੇ ਨਿਊਜ਼ ਫੈਲਾ ਦਿੱਤੀ? ਅਸੀਂ ਖੁਦ ਥੋੜ੍ਹੀ ਨਾ ਫੈਲਾਵਾਂਗੇ, ਆਪਣੇ ਖਿਲਾਫ ਬਦਨਾਮੀ ਖੁਦ ਥੋੜ੍ਹੀ ਨਾ ਕਰਾਵਾਂਗੇ।
ਜੀ, ਤੇ ਹੁਣ ਇੱਥੇ ਪਹੁੰਚੇ ਜੀ ਨੇ ਕੀ ਕਹਿੰਦੇ ਪਏ ਨੇ?
ਇਹ ਕਹਿੰਦੇ ਨੇ ਕਿ ਅਸੀਂ ਹਾਲ ਚਾਲ ਪੁੱਛਣ ਆਏ ਹਾਂ।
ਅੱਛਾ, ਮਤਲਬ ਮਾਫੀ ਮੰਗਣ ਨਹੀਂ ਆਏ?
ਮਾਫੀ ਮੰਗਣ ਕਹਿੰਦੇ, ਜੇ ਕਹਿੰਦੇ ਹੋ ਤੁਸੀਂ ਮਾਫੀ ਮੈਂ ਮੰਗ ਵੀ ਲੈਂਦਾ ਹਾਂ, ਪਰ ਤੁਸੀਂ ਵੀਡੀਓ ਦੇਖੋ ਵੀਡੀਓ।
ਠੀਕ।
ਠੀਕ ਹੈ, ਤੋਂ ਬਸ ਕੀ ਗੱਡੀ ਤੁਹਾਡੀ
ਮੁੰਡਾ ਹੈ ਵਰਜਨ।
ਪਲੀਜ਼ ਮੈਨੂੰ ਇਹਦੇ ਬਾਰੇ ਹਲੇ ਹੁਣ ਕੁਛ ਨਾ ਪੁੱਛੋ, ਪਲੀਜ਼ ਰਿਕੁਐਸਟ ਹੈ।
ਸੀਗੀ?
ਅਸੀਂ ਹਾਲ ਚਾਲ ਪੁੱਛਣ ਆਏ ਹਾਂ ਉਹਨਾਂ ਦਾ, ਉਹ ਠੀਕ ਹੋਣ, ਉਹ ਤੰਦਰੁਸਤ ਹੋਣ, ਅਸੀਂ ਰੱਬ ਅੱਗੇ ਹੀ ਅਰਦਾਸ ਕਰਾਂਗੇ।
ਜਿਹੜੇ ਜਿਹੜੇ ਗੱਡੀ ਚਲਾ ਰਹੇ ਸੀ ਤੁਹਾਡੇ ਹਸਬੰਡ?
ਠੀਕ ਹੈ, ਹਾਂਜੀ।
ਜੀ, ਤੇ ਅੱਜ ਇੱਥੇ ਆਏ ਹੋ, ਕੀ ਕੀ ਕਹਿਣਾ?
ਮੈਂ ਇਹੀ ਕਹਿਣਾ ਚਾਹਾਂਗੀ, ਬਾਬਾ ਜੀ ਉਹਨਾਂ ਦੀ ਤੰਦਰੁਸਤੀ ਬਖਸ਼ਣ, ਉਹਨਾਂ ਨੂੰ ਜਲਦੀ ਠੀਕ ਕਰਨ, ਉਹਨਾਂ ਨੂੰ ਜਲਦੀ ਰਿਕਵਰ ਕਰਨ। ਠੀਕ ਹੈ ਜੀ।
ਮੈਡਮ, ਜਿਹੜੇ ਸੱਠ ਹਜ਼ਾਰ ਰੁਪਏ ਦੇ ਆਰੋਪ ਲੱਗੇ ਨੇ ਪੁਲਿਸ
ਭਾਜੀ, ਉਹ ਸਾਨੂੰ ਕੁਝ ਵੀ ਨਹੀਂ ਪਤਾ, ਨਾ ਮੈਂ ਇਸ ਬਾਰੇ ਕੁਝ ਕਮੈਂਟ ਕਰ ਸਕਦੀ ਹਾਂ, ਨਾ ਮੈਨੂੰ ਕੁਝ ਪਤਾ ਇਸ ਚੀਜ਼ ਦਾ।
ਤੁਹਾਡੇ ਹਸਬੰਡ ਆਪ ਨਹੀਂ ਆਏ ਜਿਹੜੇ ਗੱਡੀ ਡਰਾਈਵ ਕਰ ਰਹੇ ਸੀ?
ਉਹ ਥੋੜਾ ਬਿਜ਼ੀ ਸੀ, ਮੇਰੇ ਦਾਦੀ ਮਾਂ ਥੋੜੀ ਤਬੀਅਤ ਨਹੀਂ ਠੀਕ ਸੀ, ਹਸਪੀਟਲਾਈਜ਼ ਸੀ।
ਤੁਸੀਂ ਪਰਿਵਾਰ ਨਾਲ ਖੜੇ ਹੋ ਮੋਢੇ ਨਾਲ ਮੋਢੇ ਲਗਾ ਕੇ?
ਠੀਕ ਹੈ ਜੀ। ਬਿਲਕੁਲ ਖੜੇ ਆ, ਕਿਉਂ ਨਹੀਂ ਖੜੇ? ਜੇ ਨਾ ਖੜਦੇ ਤਾਂ ਅਸੀਂ ਇੱਥੇ ਆਂਦੇ ਅੱਜ? ਜਾਂ ਅੱਜ ਕੀ ਹਸਪੀਟਲ ਅਸੀਂ ਦੋ ਵਜੇ ਤੱਕ, ਅਸੀਂ ਇੱਕ ਡੇਢ ਦੇ ਵਜੇ ਤੱਕ, ਪੁੱਛੋ ਭਾਜੀ ਨੂੰ, ਅਸੀਂ ਚ ਗਏ ਆ ਕਿਤੇ? ਕਿਤੇ ਵੀ ਨਹੀਂ ਗਏ, ਉੱਥੇ ਖੜੇ ਰਹੇ ਆ। ਇਹਨਾਂ ਨੇ ਕਿਹਾ ਐਮ ਆਰ ਆਈ ਕਰਾਣੀ, ਅਸੀਂ ਕਿਹਾ ਬਿਲਕੁਲ ਅਸੀਂ ਤੁਹਾਡੇ ਨਾਲ ਆ, ਚਲਾਓ ਐਮ ਆਰ ਆਈ ਜਿੱਥੇ ਕਰਾਣੀ ਆ, ਅਸੀਂ ਖੜੇ ਆ।
ਸੱਠ ਹਜ਼ਾਰ ਦਾ ਜਿਹੜਾ ਆਰੋਪ ਲਗਾਇਆ ਗਿਆ, ਉਹ ਕਿਹਨਾਂ ਵੱਲੋਂ ਲਗਾਇਆ ਗਿਆ?
ਬਿਲਕੁਲ। ਸਾਨੂੰ ਇਸ ਚੀਜ਼ ਬਾਰੇ ਮੈਨੂੰ ਕੁਝ ਵੀ ਨਹੀਂ ਪਤਾ। ਜੇ ਅਸੀਂ ਇਲਜ਼ਾਮ ਪਹਿਲੇ ਹੀ ਲਗਾਣੇ ਹੁੰਦੇ, ਅਸੀਂ ਇਹ ਫੈਮਿਲੀ ਦੇ ਨਾਲ ਨਾ ਖੜਦੇ। ਠੀਕ ਹੈ, ਇਹ ਸਿੱਧਾ ਜਿਹਾ ਪੁਆਇੰਟ ਹੈ, ਅਸੀਂ ਇਹ ਫੈਮਿਲੀ ਦੇ ਨਾਲ ਨਾ ਖੜਦੇ।
ਠੀਕ। ਕੀ ਨਾਮ ਹੈ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਜੀ, ਕੀ ਹੋਇਆ ਕੀ ਸੀ ਜਿਹੜਾ?
ਮੇਰੀ ਡਿ- ਅ, ਬੇਟੀ ਸਿਮਰਨਜੀਤ ਕੌਰ ਮਾਡਲ ਟਾਊਨ ਅ, ਸਮਰਾਲਾ ਚੌਂਕ 'ਚ ਜਲੰਧਰ ਡਿਊਟੀ ਤੇ ਸੀਗੀ। ਐਕਟਿਵਾ ਵਾਲਾ ਨ- ਨਜਾਇਜ਼ ਭੱਜ ਰਿਹਾ ਸੀ, ਉਹਨੂੰ ਰੋਕਣ ਲਈ ਅੱਗੇ ਵਧੀ। ਇਹ ਪਿੱਛੇ ਕੋਈ ਵੀ ਗੱਡੀ ਅ, ਇਹਨੇ ਦੇਖਿਆ ਗੱਡੀ ਵੀ ਦੂਰ ਸੀਗੀ, ਪਿੱਛੋਂ ਗੱਡੀ ਆ ਰਹੀ ਸੀ, ਗੱਡੀ ਨੇ ਪਿੱਛੋਂ ਫੇਟ ਮਾਰੀ ਇਹਨੂੰ।
ਅੱਛਾ।
ਸਾਨੂੰ ਰਾਤ ਨੂੰ ਸ- ਅ, ਸੱਤ ਕੁ ਵਜੇ ਸਾਨੂੰ ਪਤਾ ਲੱਗਿਆ, ਐਸ I Kuldeep Singh ਨੇ ਸਾਨੂੰ ਫੋਨ ਕੀਤਾ ਵੀ ਅ, ਸਿਮਰਨ ਦੇ ਚੋਟ ਲੱਗ ਗਈ ਹੈ, ਤੁਸੀਂ ਆ ਜਾਓ।
ਮਤਲਬ ਇਹ ਡਿਊਟੀ ਤੇ ਸੀ ਜਾਂ ਕੋਈ?
ਹਾਂਜੀ, ਡਿਊਟੀ ਤੇ ਸੀ ਸਰ।
ਅੱਛਾ।
ਹਾਂਜੀ।
ਤੇ
ਤੇ ਜਿਹੜੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ, ਕਿਸ ਇਲਾਕੇ ਦੀ ਹੈ?
ਇਹ ਮਾਡਲ ਟਾਊਨ ਦੀ ਹੈ ਜੀ, ਜਲੰਧਰ ਮਾਡਲ ਟਾਊਨ ਜੀ।
ਜਲੰਧਰ ਦੇ ਮਾਡਲ ਟਾਊਨ।
ਜਲੰਧਰ ਦੇ।
ਤੇ ਕਿਸੇ ਵੱਲੋਂ ਅਹ, ਕੀ ਕੁਝ ਆਰੋਪ ਵੀ ਲਗਾਏ ਗਏ ਸੀ ਇਸ ਪੁਲਿਸ ਮੁਲਾਜ਼ਮ ਦੇ?
ਹਾਂਜੀ। ਹਾਂਜੀ, ਉਹ ਐ ਸ- ਸਿਰਫ ਅਸ- ਅਸੀਂ ਅ, ਰਾਤ ਨੂੰ ਕੇ ਜੀ ਐਮ ਹੋਸਪਿਟਲ ਵਿੱਚ ਐਡਮਿਟ ਕਰਾ ਕੇ ਚਲੇ ਗਏ ਅਤੇ ਜਦੋਂ ਅਸੀਂ ਪਹੁੰਚੇ ਹਾਂ, ਨਾ ਕੋਈ ਉੱਥੇ ਡਾਕਟਰ ਸੀਗਾ, ਸਿਰਫ ਦੋ ਜਿਵੇਂ ਪ- ਉਹ ਆਪਾਂ ਰੱਖੇ ਨੇ ਨਾ ਥੋੜ੍ਹੇ ਛੋ ਛੋਟੇ ਆਪਾਂ ਰੱਖ ਦਿੰਦੇ ਹਾਂ, ਕੀ ਕਹਿੰਦੇ ਕੰਪਾਊਂਡਰ ਜਿਵੇਂ ਕਹਿ ਦਿੰਦੇ ਆ, ਦੋ ਲੇਡੀਜ਼ ਸੀਗੀਆਂ ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹ- ਇਹ ਵੀ ਜ਼ਿਆਦਾ ਸੀਰੀਅਸ ਆ, ਵੀ ਰਾਤ ਇੱਥੇ ਰੁਕਣਾ। ਕਹਿੰਦੇ ਨਹੀਂ ਜੀ, ਐਡਮਿਟ ਨਹੀਂ ਕੀਤਾ। ਡਾਕਟਰ ਵੀ ਸੀ, ਡਾਕਟਰ ਨੂੰ ਫੋਨ ਲਾਇਆ, ਡਾਕਟਰ ਨੇ ਚੱਕਿਆ। ਡਾਕਟਰ ਦੇ ਕੈਬਨ 'ਚ ਸੀਗੇ, ਅੰਦਰੋਂ ਲੋਕ ਸੀਗਾ। ਸਿਰਫ ਦਰਦ ਦੀਆਂ ਗੋਲੀਆਂ ਦੇ ਕੇ ਐਕਸਰੇ ਕਰਾ ਕੇ ਚਲੇ ਉਹ, ਕੋਈ ਗੱਲ ਨਹੀਂ ਹੋਈ ਸਾਡੀ ਡਾਕਟਰ ਸਾਹਿਬ ਨਾਲ। ਫਿਰ ਅਸੀਂ ਸਾਢੇ ਦਸ ਵਜੇ ਉੱਥੋਂ ਗੱਡੀ 'ਚ ਲੈ ਕੇ, ਸਾਢੇ ਦਸ ਪੌਣੇ ਗਿਆਰਾਂ ਟਾਈਮ ਸੀ ਉਸ ਟਾਈਮ, ਅਸੀਂ ਇਹਨੂੰ ਗੱਡੀ 'ਚ ਲੈ ਕੇ ਚੱਲ, ਅਸੀਂ ਕਿਹਾ ਵੀ ਅ, ਚੱਲ ਕੋਈ ਨਹੀਂ ਭਾਈ। ਇਹ- ਇਹ ਗੱਲ ਇਹਨਾਂ ਨਾਲ ਇਹ ਹੋਈ ਸੀ ਬਈ ਐਮ ਆਰ I, ਇਹ ਕਹਿੰਦੇ ਸਿਰਫ ਸਾਡੇ ਨਾਲ ਫੈਸਲਾ ਕਰ ਲਓ। ਅਸੀਂ ਕਿਹਾ ਵੀ ਇੱਦਾਂ ਨਹੀਂ ਅਸੀਂ ਫੈਸਲਾ ਕਰਨਾ, ਪਹਿਲਾਂ ਐਮ ਆਰ I ਸਾਨੂੰ ਕਰਾ ਲੈਣ ਦਿਓ, ਉਸ ਤੋਂ ਬਾਅਦ ਆਪਾਂ ਬਹਿ ਕੇ ਗੱਲ ਕਰ ਲਾਂਗੇ। ਲੁਧਿਆਣੇ ਦੀ ਆਪਾਂ ਕਿਹੜਾ ਦੂਰ ਇੱਕ ਸ਼ਹਿਰ ਤੋਂ ਜਾਣਾ, ਇੱਕ ਦੂਜੇ ਦੇ ਮਿਲਣਾ ਵਰਤਣਾ ਆ।
ਅਸੀਂ ਐਮ ਅ, ਇਹ ਗੱਲ ਕਰਕੇ ਰਾਤ ਦੇ ਅ, ਰੋਟੀ ਖਾਣ ਚੱਲ ਚੱਲ ਪਏ, ਗੱਡੀ ਬਿਠਾਈ, ਕੁੜੀ ਨੂੰ ਗੱਡੀ 'ਚ ਬਿਠਾਇਆ ਤੇ ਮੁੜ ਕੇ ਦਸ ਕੁ ਮਿੰਟ ਬਾਅਦ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਪ੍ਰੈਸ ਪ੍ਰੈਸ ਰਿਪੋਰਟਰ ਬੁਲਾ ਕੇ ਉਹਨਾਂ ਨੂੰ ਕਹਿਤਾ ਵੀ ਸੱਠ ਹਜ਼ਾਰ ਰੁਪਇਆ ਮੰਗਦੇ ਆ, ਨਜਾਇਜ਼ ਸਾਡੇ ਤੇ ਇਲਜ਼ਾਮ ਲਾਇਆ। ਸਾ- ਅਸੀਂ ਆ- ਉਸ ਟਾਈਮ ਜਿਹੜਾ ਸ- ਕਹਿੰਦੇ ਸਤਾਰਾਂ ਸੌ ਰੁਪਈਆ ਨਾ ਲਾਇਆ, ਹਜ਼ਾਰ ਰੁਪਇਆ ਇੱਕ, ਸੱਤ ਸੌ ਰੁਪਈਆ ਇੱਕ ਕਹਿੰਦੇ ਲਾਇਆ, ਉਹ ਐਸ ਐਚ ਓ ਸਾਹਿਬ ਨੇ ਇਹਨਾਂ ਨੂੰ ਵਾਪਸ ਕਰਤਾ ਵੀ ਅਸੀਂ- ਅਸੀਂ ਨਹੀਂ ਲੈਣੇ ਤੁਹਾਡੇ ਪੈਸੇ।
ਮਤਲਬ ਅੱਜ ਗੱਡੀ ਦੇ ਜਿਹੜੇ ਜਿਨ੍ਹਾਂ ਨੇ ਮਾਰੀ ਸੀ, ਉਹਨਾਂ ਦੀ ਵਾਈਫ ਤੇ ਦੂਜੇ ਡਰਾਈਵਰ?
ਵਾਈਫ ਵੀ ਸੀ ਸਰ, ਉਹ ਆਪ ਵੀ ਸੀਗੇ, ਨਾਲ ਇੱਕ ਹੋਰ ਸੀਗੇ ਸਰਦਾਰ ਜੀ। ਉਹ ਦੋਨੇ ਸ- ਜਦੋਂ ਮੀਡੀਆ ਦੇਖਿਆ ਚੁੱਪ ਕਰਕੇ, ਪਹਿਲਾਂ ਰਾਤੀ ਸਾਡਾ ਫੈਸਲਾ ਹੋਇਆ ਸੀ ਵੀ ਅਸੀਂ ਮਾਫੀ ਮੰਗ ਲਾਂਗੇ ਗੁੜੀਆ ਤੋਂ, ਤੁਸੀਂ ਮੀਡੀਆ ਬੁਲਾ ਲਿਓ, ਵੀ ਜਿ ਅਸੀਂ ਕਿਹਾ ਅਹ, ਜਿੰਨੀ ਤੁਹਾਡੀ ਬੇਇੱਜ਼ਤੀ ਅਸੀਂ ਮ- ਸਾਰਾ ਜਿਹੜੇ ਆਰੋਪ ਆ ਤੁਸੀਂ ਲ- ਅਹ, ਅਸੀਂ ਲਾਏ ਆ ਉਹ ਝੂਠੇ ਆ, ਇਹ ਮੰਨਣ ਲਈ ਆਏ ਸੀ। ਅਸੀਂ
ਮਤਲਬ ਜਿਹੜਾ ਸ਼ਖਸ ਨੇ ਗੱਡੀ ਹਿੱਟ ਕੀਤੀ ਹੈ ਮੁਲਾਜ਼ਮ ਨੂੰ ਤੇ ਉਸ ਤੋਂ ਬਾਅਦ ਉਹ ਇੱਥੇ ਪਹੁੰਚੇ ਸੀਗੇ ਘਰ ਤੁਹਾਡੇ?
ਪਹੁੰਚੇ ਸੀ ਬਾਹਰੋਂ ਬਾਹਰ, ਜਦੋਂ ਮੀ- ਦੇਖਿਆ ਮੀਡੀਆ ਵਾਲੇ ਆ ਗਏ, ਬਾਹਰੋਂ ਬਾਹਰ ਭੱਜ ਗਏ।
ਲੇਕਿਨ ਉਹਨਾਂ ਦੀ ਵਾਈਫ ਕਹਿ ਰਹੀ ਹੈ ਕਿ ਅਹ, ਸਾਡੇ ਕਿਸੇ ਅਹ, ਅੰਦਰ ਹਸਪੀਟਲ ਚ ਗਏ ਹੋਏ ਨੇ।
ਮਤਲਬ
ਨਹੀਂ ਸਰ ਨਹੀਂ, ਬਾਹਰ ਆਪਾਂ ਸੀਸੀਟੀਵੀ ਕੈਮਰੇ ਆਪਣੇ ਸਾਰੇ ਘਰਾਂ ਦੇ ਬਾਹਰ ਲੱਗੇ ਆ, ਆਪਾਂ ਕਢਾ ਕੇ ਉਹ ਵੀ ਚੈੱਕ ਕਰਾਣੇ ਵੀ ਬਾਹਰੋਂ ਬਾਹਰ ਭੱਜੇ ਆ।
ਅੱਛਾ, ਮਤਲਬ ਨਾਲ ਆਏ ਹੋਏ ਸੀ?
ਨਾਲ ਆਏ ਹੋ ਸੀ ਜੀ।
ਅੱਛਾ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਕਿਉਂਕਿ ਅਗਰ ਮੋ- ਅਹ, ਪਰਿਵਾਰ ਤੁਹਾਡੇ ਕੋਲ ਇੱਥੇ ਪਹੁੰਚ ਚੁੱਕਾ ਹੈ ਤੇ ਹੁਣ ਤੁਸੀਂ ਮੰਗ ਕਿੱਦਾਂ ਦੀ ਕਰਦੇ ਹੋ?
ਸਰ ਹੁਣ ਤਾਂ ਅ, ਤੁਸੀਂ ਆਪ ਸੋਚ ਲਓ, ਪਰਚਾ ਦੇਣ ਦੀ ਮ- ਮੰਗ ਹੁੰਦੀ ਹੈ।